ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅਸੀਂ ਨਾ ਜੇਡ ਪਲਾਂਟ ਦੀ ਟੂਪਿਆਰੀ ਬਣਾਈ ਹੈ ਤੇ ਇਹ ਅਸੀਂ ਕਟਿੰਗ ਲਿਆ ਕੇ ਲਾਈ ਸੀ ਕਿਸੇ ਦੇ ਘਰੋਂ, ਦੇਖੋ। ਤੇ ਆਹ ਅਸੀਂ ਇਹ ਜਿਹੜੀ ਵੀ ਇੱਥੇ ਕੱਟਣੀ ਹੁੰਦੀ ਉਹ ਲਾਈ ਹੋਈ ਹੈ, ਦੇਖੋ। ਤੇ ਅਸੀਂ ਮਈ ਦੇ ਚੌਵੀ ਪੱਚੀ ਮਈ ਨੂੰ ਲਾਈ ਸੀਗੀ ਤੇ ਦੇਖੋ ਸਾਡੇ ਇਹ ਕੀ ਸੋਹਣੀ ਬਣ ਗਈ ਹੈ। ਤੇ ਇਹਦੇ ਵਿੱਚ ਅਸੀਂ ਵੀ ਜਾਂ ਤਾਂ ਸਬਜ਼ੀਆਂ ਧੋ ਕੇ ਪਾਣੀ ਪਾਉਂਦੇ ਹਾਂ, ਜਾਂ ਅਸੀਂ ਵੀ ਦਾਲ ਬਣਾ ਕੇ ਦਾਲ ਵਾਲਾ ਧੋਂਦੇ ਹਾਂ ਉਹ। ਹੁਣ ਇਹ ਇੱਥੋਂ ਬੰਨ੍ਹਣ ਵਾਲੀ, ਦੇਖੋ, ਇਹ ਪਹਿਲਾਂ ਅਸੀਂ ਬੰਨ੍ਹੀ ਸੀਗੀ, ਵੀਹ ਕੁ ਦਿਨ ਹੋ ਗਏ, ਤੇ ਹੁਣ ਇਹ ਦੁਬਾਰਾ ਦੇਖੋ ਇਹ ਫੁੱਟਿਆ ਹੀ ਆ। ਇਹਦੇ ਮੁੱਢੋਂ ਨਾ ਅਸੀਂ ਤੋੜ ਦਿੰਦੇ ਹਾਂ ਇਸ ਤਰੀਕੇ ਨਾਲ ਇੱਥੋਂ, ਜਿਵੇਂ ਆਹ ਹੈ, ਦੇਖੋ ਇਹਨੂੰ ਹੈ, ਇਹਨੂੰ ਐਂ ਤੋੜ ਦਿੰਦੇ ਇੱਥੋਂ, ਦੇਖੋ। ਇਹ ਦੇਖੋ ਇੱਥੋਂ ਦੋ ਤਿੰਨ ਨਿਕਲਣਗੀਆਂ। ਪਹਿਲਾਂ ਅਸੀਂ ਕੱਟਿਆ ਸੀਗਾ, ਦੇਖੋ ਦੋ ਤਿੰਨ ਨਿਕਲੀਆਂ ਪਈਆਂ, ਦੇਖੋ। ਇਹਦੇ ਵੀ ਅਸੀਂ ਕਟਾਈ ਕੀਤੀ ਸੀ, ਮੂਹਰੋਂ ਤੋੜ ਦਿੰਦੇ, ਉੱਥੋਂ ਦੋ ਨਿਕਲਣਗੀਆਂ। ਹੁਣ ਅਸੀਂ ਇਹਦੀ ਕਟਾਈ ਕੀਤੀ, ਇੱਥੋਂ ਦੋ ਦੋ ਨਿਕਲਣਗੀਆਂ, ਚਾਰ ਬਣ ਜਾਣਗੀਆਂ। ਦੇਖੋ ਇੱਧਰ ਇਹਦੀ ਵੀ ਅਸੀਂ ਕਟਾਈ ਕੀਤੀ। ਤੇ ਇਸ ਤਰ੍ਹਾਂ ਅਸੀਂ ਕੋਈ ਇਹ 'ਚ ਅਸੀਂ ਹੋਰ ਨਹੀਂ ਪਾਈ, ਮਿੱਟੀ ਹੈ ਨਾਲੇ ਇਹਦੇ ਵਿੱਚ ਵੀ। ਤੇ ਇਹ ਸਾਡੀ ਦੇਖੋ, ਇਹ ਅਸੀਂ ਤਾਰ ਨਹੀਂ ਲਾਈ ਹੋਈ, ਇਹ ਸਾਡੀ ਤਾਰ ਨਹੀਂ ਲਾਈ ਹੋਈ। ਇਹ ਨਾ ਉਹ ਹੈ, ਤੁਸੀਂ ਸਿਲਵਰ ਦੀ ਤਾਰ ਵੀ ਲਾ ਸਕਦੇ ਹੋ, ਜਿਹੜੀ ਵੀ ਆਰ ਓ ਹੁੰਦਾ, ਆਰ ਓ ਦੀ ਪਾਈਪ ਹੁੰਦੀ ਹੈ, ਪਾਣੀ ਜਿਹੜਾ ਨਿਕਲਦਾ ਵੇਸਟ, ਤੇ ਉਹਦੀ ਪਾਈਪ ਵੱਡੀ ਸੀਗੀ, ਉਹ ਕੱਟੀ ਸੀ ਪਈ ਸੀ, ਇਹ ਲਾਈ ਹੈ। ਦੇਖੋ ਇੱਧਰੋਂ ਤਾਂ ਇਹ ਕਵਰ ਕਰ ਗਈ ਜਮਾਂ ਬਿਲਕੁਲ, ਤੇ ਇੱਧਰੋਂ ਕਵਰ ਕਰਨ ਵਾਲੀ ਰਹਿੰਦੀ ਹੈ। ਦੇਖੋ ਇਹ ਜਦੋਂ ਇਸ ਤਰ੍ਹਾਂ ਕਰਤਾ ਨਾ, ਇਹਨੂੰ ਬੰਨ੍ਹਤਾ ਇਹ ਧਾਗੇ ਨਾਲ, ਤੇ ਕਵਰ ਹੋ ਜਾਊਗਾ। ਥੋੜ੍ਹਾ ਜਿਹਾ ਇੱਥੇ ਰਹਿ ਗਿਆ। ਮਈ, ਜੂਨ, ਜੁਲਾਈ ਤੇ ਅਗਸਤ, ਤਿੰਨ ਮਹੀਨੇ ਹੋਏ ਆ ਇਹਨੂੰ। ਤਿੰਨ ਮਹੀਨਿਆਂ ਦੇ ਵਿੱਚ ਦੇਖੋ ਕੀ ਸੋਹਣਾ ਬਣ ਗਿਆ। ਦੇਖੋ ਇੱਧਰੋਂ ਇੱਧਰੋਂ ਸਾਰੀ ਕਵਰ ਹੋ ਗਈ, ਇਹ ਇਹ ਵੀ ਕਵਰ ਹੋ ਗਈ ਇੱਧਰੋਂ, ਬਸ ਇੱਥੋਂ ਰਹਿੰਦੀ। ਤੇ ਇਹ ਨਾ ਥੋੜ੍ਹਾ ਜਿਹਾ ਵੀ ਭਾਰ ਸੀਗਾ ਤੇ ਲੱਫ ਜਾਂਦੀ ਸੀਗੀ, ਤੇ ਤਾਂ ਕਰਕੇ ਇਹ ਮੈਂ ਇੱਧਰ ਥੋੜ੍ਹਾ ਜਿਹਾ ਡੰਡਾ ਲਾਇਆ ਹੋਇਆ। ਤੇ ਤੁਸੀਂ ਵੀ ਬਣਾ ਸਕਦੇ ਹੋ। ਅਸੀਂ ਕਿਸੇ ਦੇ ਘਰੋਂ ਲਿਆ ਕੇ ਬਣਾਈ ਹੈ, ਇਹ ਕੋਈ ਅਸੀਂ ਖਰੀਦ ਕੇ ਨਹੀਂ ਲਿਆਂਦਾ ਹੈਗਾ ਪਲਾਂਟ। ਕੀ ਸੋਹਣਾ ਹੈ। ਇੱਕ ਤੁਹਾਨੂੰ ਹੋਰ ਵਿਖਾਉਂਦੇ ਜਿਹੜੀ ਕਟਿੰਗ ਲਾਈ ਸੀ ਅਸੀਂ।
ਜਦੋਂ ਅਸੀਂ ਇਹ ਡਾਹਣੀਆਂ ਲਾਈਆਂ ਸੀਗੀਆਂ ਇਹਦੀਆਂ ਅਤੇ ਉਹਦੇ ਨਾਲੋਂ ਕੱਟੀਆਂ ਸੀ, ਦੇਖੋ ਇਹ ਵੀ ਕਿੰਨੀ ਸੋਹਣੀ ਹੋਈ ਪਈ ਹੈ। ਇਹਦੇ ਵਿੱਚ ਵੀ ਅਸੀਂ ਕੁਛ ਨਹੀਂ ਪਾਇਆ, ਸਿਰਫ ਪਾਣੀ ਪਾਉਂਦੇ ਹਾਂ ਅਤੇ ਧੁੱਪੇ ਰੱਖਦੇ ਹਾਂ। ਦੇਖੋ ਇਹ ਸਾਰੀ ਕਟਿੰਗ ਤੋਂ ਦੇਖੋ ਕਿੰਨੀਆਂ ਕਿੰਨੀਆਂ ਡਾਲ ਕੀ ਸੋਹਣੀ ਬਣੀ ਪਈ ਹੈ ਕਟਿੰਗ। ਇਹਦਾ ਜਦੋਂ ਅਸੀਂ ਹੋਰ ਬਣਾਇਆ ਕੁਛ ਫਿਰ ਤੁਹਾਨੂੰ ਦਿਖਾਵਾਂਗੇ। ਅਤੇ ਅਸੀਂ ਦੋ ਮੋਰ ਬਣਾਏ, ਉਹ ਵੀ ਕਟਿੰਗ ਤੋਂ ਹੀ ਬਣਾਏ ਆ। ਇਕੱਠੀ ਕਟਿੰਗ ਲਿਆਂਦੀ ਸੀ, ਉਹ ਲਾਈ ਸੀਗੀ ਅਤੇ ਉਹਦੇ ਮੋਰ ਬਣਾਏ ਆ, ਉਹ ਉੱਪਰ ਪਏ ਆ, ਉਹ ਫਿਰ ਦਿਖਾਵਾਂਗੇ ਤੁਹਾਨੂੰ ਦੂਜੀ ਵੀਡੀਓ 'ਚ। ਬਸ ਜਦੋਂ ਇਹ ਬੰਨ੍ਹਤਾ ਤਾਂ ਇੱਥੋਂ ਜਮਾਂ ਕਵਰ ਹੋ ਜਾਣਾ ਇਹਨੇ। ਦੇਖੋ ਇਸ ਤਰ੍ਹਾਂ ਇੱਧਰ ਕਵਰ ਹੋ ਗਿਆ, ਡਾਹਣੀਆਂ ਇੱਧਰੋਂ ਵੀ ਬੰਨ੍ਹਣ ਵਾਲੀਆਂ। ਤਿੰਨ ਮਹੀਨਿਆਂ ਦੇ ਵਿੱਚ ਦੇਖੋ ਕਟਕ ਤੋਂ ਬਣ ਕੇ ਤਿਆਰ। ਇੱਧਰ ਆ ਵੀ ਅਸੀਂ ਬਲਬ ਲਿਆਂਦਾ ਸੀ ਅਤੇ ਇਹ ਵੀ ਅਸੀਂ ਉਹਨਾਂ ਨੂੰ ਲਿਆਂਦਾ ਸੀ ਜਿਨ੍ਹਾਂ ਨੇ ਜੈਡ ਪਲਾਂਟ ਲਿਆਂਦਾ ਸੀ। ਦੇਖੋ ਇਹ ਕੀ ਸੋਹਣਾ ਬਣ ਗਿਆ ਇੱਧਰੋਂ। ਅਤੇ ਆਹ ਵੀ ਅਸੀਂ ਕਟਿੰਗ ਲਿਆਂਦੀ ਸੀ, ਦੇਖੋ ਕਿੱਡਾ ਇਹ ਪੌਦਾ ਬਣ ਗਿਆ। ਤੇ ਇੱਕ ਕਟਿੰਗ ਅਸੀਂ ਆਹ ਲਾਈ ਸੀਗੀ, ਇਹ ਨਾ ਪਹਿਲਾਂ ਖਰਾਬ ਹੋ ਗਈ ਸੀਗੀ, ਇਹ ਲਾਈ ਪਹਿਲਾਂ ਦੀ ਸੀਗੀ, ਉਹਦੇ ਨਾਲ ਹੀ ਲਾਈ ਸੀ, ਇਹਦੇ ਨਾਲ ਥੱਲਿਓਂ ਖਰਾਬ ਹੋ ਗਈ ਸੀਗੀ। ਫਿਰ ਇਹ ਮੈਂ ਕੱਢ ਕੇ ਦੁਬਾਰਾ ਲਾਈ ਆ। ਹੁਣ ਇਹਦਾ ਨਾ ਦਿਲ ਦੀ ਸ਼ੇਪ ਬਣਾਉਣੀ ਹੈ, ਜਦੋਂ ਉਹ ਬਣਾਇਆ ਫਿਰ ਦਿਖਾਵਾਂਗੇ ਤੁਹਾਨੂੰ, ਇਹਦੀ ਦਿਲ ਦੀ ਸ਼ੇਪ ਬਣਾਵਾਂਗੇ। ਅਤੇ ਆਹ ਵੀ ਕਟਿੰਗ ਲਿਆਂਦੀ ਸੀ ਛੋਟੀ ਜਿਹੀ, ਇੰਨੀ ਇੰਨੀ ਕੁ ਲਿਆਂਦੀ ਸੀ ਬਸ। ਅਤੇ ਇਹ ਇਹ ਸਿਆਲ ਦੇ ਮਹੀਨੇ ਫਰਵਰੀ 'ਚ ਲਿਆਂਦੀ ਸੀ ਇਹਦੀ ਕਟਿੰਗ। ਇਹ ਬਣ ਗਿਆ, ਇਹ 'ਚ ਲਾ ਤਾ। ਇੱਕ ਮੈਂ ਹੋਰ ਲਾਇਆ ਸੀਗਾ, ਉਹ ਦੇ ਤਾ ਕਿਸੇ ਨੂੰ। ਦੇਖੋ ਇਹ ਮੈਂ ਗੁਲਾਬ ਦੀ ਕਲਮ ਲਾਈ ਹੈ ਜੀ, ਚੱਲ ਪਈ। ਹੁਣ ਤਾਂ ਇੱਥੋਂ ਲੱਗਦੀ ਹੈ ਜਿਵੇਂ ਉੱਤੋਂ ਵੀ। ਇਹ ਉੱਦਣ ਤੁਹਾਨੂੰ ਦਿਖਾਇਆ ਸੀ, ਹਜੇ ਸਹੀ ਹੋਇਆ ਨਹੀਂ। ਅਤੇ ਇਹ ਮੇਰਾ ਬਹੁਤ ਸੋਹਣਾ ਬਣ ਗਿਆ। ਉੱਤੇ ਅਸੀਂ ਚਿੜੀ ਬਿਠਾਈ ਹੋਈ ਹੈ, ਦੇਖੋ ਇਹ ਇਹਦੇ ਪੱਤੇ ਰਬੜ ਵਰਗੇ ਆ ਦੇਖੋ। ਚਲੋ ਜੀ, ਦੂਜੀ ਵੀਡੀਓ 'ਚ ਤੁਹਾਨੂੰ ਮੋਰ ਦਿਖਾਵਾਂਗੇ। ਇੱਧਰ ਹੋਰ ਦਿਖਾ ਦਿੰਦੇ, ਮਨੀ ਪਲਾਂਟ ਲੱਗਿਆ, ਇੱਕ ਇਹ ਲੱਗਿਆ, ਇੱਕ ਅਰੀਕਾ ਪਾਮ ਲੱਗਿਆ। ਉੱਧਰ ਰਬੜ ਪਲਾਂਟ ਦਾ ਬੂਟਾ ਲੱਗਿਆ ਹੋਇਆ। ਇੱਧਰ ਮੈਂ ਫਿਰ ਧੁੱਪੇ ਰੱਖੇ ਹੋਏ ਸੀ। ਚਲੋ ਜੀ, ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।